ਟੋਡੀ ਮਹਿਲਾ ਪੰਜਵਾਂ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਸੂਹੀ ਰਾਗ ਅੰਦਰ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਰਾਹੀਂ ਸਮਝਾਉਂਦੇ ਨੇ, ਹਰ ਬਿਸਰਤ ਸਦਾ ਖੁਆਰੀ। ਕਹਿੰਦੇ ਹੇ ਭਾਈ, ਹਰੀ ਨੂੰ ਵਿਸਾਰਿਆਂ, ਅਕਾਲ ਪੁਰਖ ਨੂੰ ਭੁਲਾਇਆਂ, ਮਨੁੱਖ ਦੇ ਜੀਵਨ ਦੇ ਵਿੱਚ ਮਨੁੱਖ ਦੇ ਪੱਲੇ ਕੇਵਲ ਖੁਆਰੀ ਪੈਂਦੀ ਹੈ। ਤਾਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਕਹਿੰਦੇ ਹੇ ਪ੍ਰਭੂ, ਹੇ ਅਕਾਲ ਪੁਰਖ, ਜਿਹੜੇ ਜੀਵ ਤੇਰੇ ਆਸਰੇ ਜਿਉਣ ਲੱਗ ਪੈਂਦੇ ਨੇ, ਉਹਨਾਂ ਨੂੰ ਮਾਇਆ ਦੇ ਹੱਥੋਂ ਉਹ ਧੋਖਾ ਨਹੀਂ ਖਾਂਦੇ, ਉਹਨਾਂ ਦੀ ਖੁਆਰੀ ਨਹੀਂ ਹੁੰਦੀ, ਉਹਨਾਂ ਦੀ ਬੇਪਤੀ ਨਹੀਂ ਹੁੰਦੀ, ਕਿਉਂਕਿ ਉਹ ਤੇਰੇ ਆਸਰੇ ਜੀਣ ਲੱਗ ਪਏ ਨੇ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ। ਪਰਮਾਤਮਾ ਦੇ ਸਿਮਰਨ ਤੋਂ ਬਗੈਰ ਜ਼ਿੰਦਗੀ ਜਿਉਣੀ, ਗੁਰੂ ਸਾਹਿਬ ਜੀ ਕਹਿੰਦੇ ਇਉਂ ਹੈ ਕਿ ਜਿਵੇਂ ਇੱਕ ਸਰਪ ਦੀ ਜ਼ਿੰਦਗੀ ਹੈ। ਸਰਪ ਕੀ ਕਰਦਾ ਹੈ? ਸਾਰੀ ਉਮਰ ਦੁੱਧ, ਅੰਮ੍ਰਿਤ ਵਰਗਾ ਦੁੱਧ ਪੀਂਦਾ ਹੈ, ਅੰਮ੍ਰਿਤ ਵਰਗਾ ਦੁੱਧ ਪੀ ਕੇ ਜ਼ਹਿਰ ਇਕੱਠੀ ਕਰਦਾ ਹੈ। ਉਹ ਜਿਹੜੀ ਇਕੱਠੀ ਕੀਤੀ ਹੋਈ ਜ਼ਹਿਰ ਹੈ, ਉਹ ਕਿਸੇ ਨੂੰ ਡੰਗ ਮਾਰਦਾ ਹੈ ਤੇ ਕਿਸੇ ਦੇ ਮੌਤ ਦਾ ਕਾਰਨ ਬਣਦੀ ਏ। ਈਵਨ ਕਿ ਸੱਪ ਦੀ ਜਿਹੜੀ ਆਪਣੀ ਮੌਤ ਦਾ ਕਾਰਨ ਹੁੰਦਾ ਹੈ, ਉਹ ਵੀ ਉਹਦੀ ਆਪਣੀ ਹੀ ਜ਼ਹਿਰ ਇਕੱਠੀ ਕੀਤੀ ਹੋਈ ਉਹਦੀ ਆਪਣੀ ਮੌਤ ਦਾ ਕਾਰਨ ਬਣਦੀ ਏ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਮਨੁੱਖ ਪ੍ਰਮਾਤਮਾ ਦੇ ਸਿਮਰਨ ਤੋਂ ਸਖਣਾ ਹੈ, ਰੱਬ ਦੀ ਬੰਦਗੀ ਨਹੀਂ ਕਰਦਾ, ਉਹ ਵੀ ਕੀ ਕਰਦਾ ਹੈ? ਛੱਤੀ ਪ੍ਰਕਾਰ ਦੇ ਭੋਜਨ ਛਕਦਾ ਹੈ। ਛੱਤੀ ਪ੍ਰਕਾਰ ਦੇ ਭੋਜਨ ਛਕ ਕੇ ਤੇ ਉਹ ਵਿਕਾਰਾਂ ਦੀ, ਈਰਖਾ ਦੀ, ਦਵੈਖ ਦੀ, ਨਿੰਦਿਆ ਦੀ, ਚੁਗਲੀ ਦੀ, ਹੋਰ ਇਹੋ ਜਿਹੀਆਂ ਮਾੜੀਆਂ ਕਰਤੂਤਾਂ ਦੀ ਜ਼ਹਿਰ ਇਕੱਠੀ ਕਰਦਾ ਹੈ। ਤੇ ਉਹ ਜਿਹੜੀ ਜ਼ਹਿਰ ਹੈ, ਉਹ ਸਮਾਜ ਦੇ ਵਾਸਤੇ, ਪਰਿਵਾਰ ਦੇ ਵਾਸਤੇ, ਉਹਦੇ ਆਪਣੇ ਵਾਸਤੇ ਮਾੜੀ ਘਾਤਕ ਹੁੰਦੀ ਹੈ। ਐਸੇ ਪੁਰਸ਼ ਨੂੰ ਸਤਿਗੁਰੂ ਜੀ ਕਹਿੰਦੇ ਨੇ, ਨੌ ਖੰਡ ਪ੍ਰਿਥਵੀ, ਸਾਰੀ ਧਰਤੀ ਦਾ ਰਾਜ ਦੇ ਦਿੱਤਾ ਜਾਵੇ, ਨਵ ਖੰਡਨ ਕੋ ਰਾਜ ਕਮਾਵੈ, ਉਹ ਸਾਰੀ ਧਰਤੀ ਦੇ ਉੱਤੇ ਰਾਜ ਵੀ ਕਰਨ ਲੱਗ ਪਵੇ, ਅੰਤ ਚੱਲੇ ਗੋਹਾਰੀ, ਅਖੀਰ ਤੇ ਉਹ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਕੇ ਜਾਂਦਾ ਹੈ। ਕਿਉਂ ਹਾਰ ਕੇ ਜਾਂਦਾ ਹੈ? ਇਹਦਾ ਰੀਜ਼ਨ ਕੀ ਹੈ? ਕਾਰਨ ਕੀ ਹੈ? ਕਾਰਨ ਇਹਦਾ ਇਹ ਹੈ, ਪਰਮਾਤਮਾ ਦੇ ਨਾਮ ਨੂੰ ਨਾ ਚੇਤੇ ਕਰਨ ਕਰਕੇ ਉਹਦੇ ਅੰਦਰੋਂ ਮਨੁੱਖਾਂ ਵਾਲੇ ਗੁਣ ਚਲੇ ਜਾਂਦੇ ਨੇ। ਅਵਗੁਣਾਂ ਦੇ ਨਾਲ ਭਰਿਆ ਹੋਇਆ ਰਾਜ ਭਾਗ ਦੀ ਗੱਦੀ ਨੂੰ ਸੰਭਾਲਦਾ ਹੋਇਆ ਵੀ ਕਦੀ ਚੰਗੇ ਕਰਮ ਨਹੀਂ ਕਰਦਾ, ਉਹ ਹਰ ਵੇਲੇ ਮਾੜੇ ਕਰਮ ਕਰਦਾ ਹੈ। ਸਾਰੇ ਸੰਸਾਰ ਨੂੰ ਜਿੱਤਣ ਵਾਲਾ ਆਪਣੇ ਆਪ ਤੋਂ ਹਾਰ ਕੇ ਇਸ ਸੰਸਾਰ ਤੋਂ ਤੁਰ ਜਾਂਦਾ ਹੈ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ, ਗੁਣ ਨਿਧਾਨ ਗੁਣ ਤਿਨ ਹੀ ਗਾਏ, ਜਾ ਕੋ ਕਿਰਪਾ ਧਾਰੀ। ਗੁਣ ਨਿਧਾਨ, ਗੁਣਾਂ ਦੇ ਖਜ਼ਾਨੇ ਉਸ ਅਕਾਲ ਪੁਰਖ ਦੇ ਗੁਣ, ਉਹੀ ਮਨੁੱਖ ਗਾਉਂਦਾ ਹੈ ਜਿਸ ਦੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋ ਜਾਂਦੀ ਏ, ਜਿਸ ਤੇ ਪ੍ਰਮਾਤਮਾ ਦੀ ਰਹਿਮਤ ਵਰਤਦੀ ਹੈ, ਉਹ ਪ੍ਰਮਾਤਮਾ ਦੇ ਗੁਣ ਗਾਉਂਦਾ ਹੈ। ਸੋ ਸੁਖੀਆ ਧੰਨ ਉਸ ਜਨਮਾ, ਕਹਿੰਦੇ ਉਸ ਮਨੁੱਖ ਦਾ ਸੰਸਾਰ ਤੇ ਆਉਣਾ ਧੰਨਤਾ ਦੇ ਯੋਗ ਹੈ, ਉਹ ਸੁਖੀ ਜੀਵਨ ਬਤੀਤ ਕਰਦਾ ਹੈ। ਨਾਨਕ ਤਿਸ ਬਲਿਹਾਰੀ, ਕਹਿੰਦੇ ਹੇ ਨਾਨਕ ਆਖ ਮੈਂ ਐਸੇ ਪੁਰਸ਼ ਤੋਂ ਕੁਰਬਾਨ ਜਾਨਾ ਹਾਂ, ਸਦਕੇ ਜਾਨਾ ਹਾਂ। ਮੇਨ ਗੱਲ ਗੁਰੂ ਸਾਹਿਬ ਜੀ ਨੇ ਇਸ ਸ਼ਬਦ ਦੇ ਵਿੱਚ ਸਾਨੂੰ ਸਮਝਾਈ ਹੈ। ਦੋ ਤਸਵੀਰਾਂ ਦਿਖਾਈਆਂ ਨੇ। ਇੱਕ ਉਹ ਤਸਵੀਰ ਹੈ ਜਿਹੜੀ ਪ੍ਰਮਾਤਮਾ ਨੂੰ ਭੁਲਾ ਕੇ ਤੇ ਜ਼ਿੰਦਗੀ ਜਿਉਣਾ, ਉਹ ਗੁਰੂ ਸਾਹਿਬ ਜੀ ਕਹਿੰਦੇ ਬੰਦਾ ਖੁਆਰ ਹੁੰਦਾ ਹੈ। ਐਸੇ ਪੁਰਸ਼ ਨੂੰ ਦੁਨੀਆ ਦੇ ਸਾਰੇ ਸੁੱਖ ਦੇ ਦਿਓ ਤਾਂ ਵੀ ਉਹ ਕਦੀ ਸੁਖੀ ਨਹੀਂ ਹੁੰਦਾ, ਤਾਂ ਵੀ ਉਹਨੂੰ ਰੱਬ ਦੇ ਘਰ ਦੇ ਵਿੱਚ ਥਾਂ ਨਹੀਂ ਮਿਲਦੀ। ਤੇ ਦੂਸਰੀ ਤਸਵੀਰ ਸਾਨੂੰ ਦਿਖਾਈ ਹੈ ਜਿਹੜੇ ਪ੍ਰਮਾਤਮਾ ਦੇ ਆਸਰੇ ਜੀਣ ਲੱਗ ਪੈਂਦੇ ਨੇ, ਉਹਦੇ ਸਹਾਰੇ ਜੀਣ ਲੱਗ ਪੈਂਦੇ ਨੇ। ਸਤਿਗੁਰੂ ਜੀ ਕਹਿੰਦੇ ਉਹ ਆਪਣੀ ਜ਼ਿੰਦਗੀ ਸੁੱਖਾਂ ਭਰੀ ਬਤੀਤ ਕਰਦੇ ਨੇ, ਆਨੰਦਮਈ ਜੀਵਨ ਬਤੀਤ ਕਰਦੇ ਨੇ ਔਰ ਉਹਨਾਂ ਦਾ ਸੰਸਾਰ ਤੇ ਆਉਣਾ ਧੰਨ ਹੁੰਦਾ ਹੈ। ਉਹ ਲੋਕ ਦੇ ਵਿੱਚ ਰਹਿੰਦਿਆਂ ਹੋਇਆਂ ਆਤਮਿਕ ਆਨੰਦ ਮਾਣਦੇ ਨੇ, ਪਰਲੋਕ ਦੇ ਵਿੱਚ ਪਰਮਾਤਮਾ ਦੇ ਘਰ ਦੇ ਵਿੱਚ ਉਹਨਾਂ ਨੂੰ ਥਾਂ ਮਿਲਦੀ ਹੈ, ਉਹ ਪ੍ਰਵਾਨੇ ਜਾਂਦੇ ਨੇ। ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ ਅਸੀਂ ਮਾਇਆ ਦੇ ਮੋਹ ਦੇ ਵਿੱਚੋਂ ਨਿਕਲ ਕੇ ਤੇ ਪਰਮਾਤਮਾ ਦੇ ਨਾਮ ਨੂੰ ਚੇਤੇ ਕਰੀਏ, ਗੁਰੂ ਦੀ ਸ਼ਰਨ ਦੇ ਵਿੱਚ ਆਈਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਬਾਣੀ ਪੜ੍ਹੀਏ, ਨਾਮ ਜਪੀਏ, ਤਾਂ ਕਿ ਸਾਡਾ ਸੰਸਾਰ ਦੇ ਵਿੱਚ ਆਇਆ ਹੋਇਆ ਸਫਲਾ ਹੋ ਸਕੇ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।